ਹਲਕਾ ਦੱਖਣੀ ਦੇ ਵਾਰਡ ਨੰਬਰ 44 ਦੇ ਹੀ ਰਵੀ ਸ਼ੇਰ ਸਿੰਘ ਜੀ ਸ਼ੇਰਾ ਜਿਹੜੇ ਸਾਡੇ ਨਾਲ ਜੁੜੇ ਨੇ। ਸਰ, ਤੁਹਾਨੂੰ ਜਿਹੜਾ ਵਾਰਡ ਨੰਬਰ 44 ਦਾ ਉਮੀਦਵਾਰ ਬਣਾਇਆ ਗਿਆ ਹੈ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਸਿੰਘ ਜੀ ਆ ਰਹੇ ਨੇ, ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ, ਉਹਨਾਂ ਸਮੁੱਚੀ ਟੀਮ ਇੱਥੇ ਸਵਾਗਤ ਕਰਨ ਵਾਸਤੇ ਆ ਰਹੇ। ਕੀ ਕਹਿਣਾ ਚਾਹੁੰਦੇ ਹੋ?
ਅੱਜ ਬੜਾ ਖੁਸ਼ੀਆਂ ਦਾ ਦਿਨ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਜਿਹੜੇ 85 ਹੀਰੇ ਤਰਾਸ਼ਣ ਲੱਗੇ ਨੇ ਮਾਨ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਗੁਰੂ ਰਾਮਦਾਸ ਮਹਾਰਾਜ ਦੀ ਪਾਵਨ ਨਗਰੀ ਵਾਸਤੇ। ਅੱਜ ਉਹ ਦਿਨ ਹੈ, ਉਹ ਹੀਰੇ ਜਿਹੜੇ ਅੰਮ੍ਰਿਤਸਰ ਨੂੰ ਨੁਹਾਰ ਕਰੋਗੇ। ਇਹ ਸਭ ਕੁਝ ਮਾਨ ਸਾਹਿਬ ਦੀ ਅਗਵਾਈ ਹੇਠ ਗੁਰੂ ਰਾਮਦਾਸ ਦੀ ਨਗਰੀ ਨੂੰ ਸਾਫ ਸੁਥਰਾ ਵਾਤਾਵਰਣ ਪ੍ਰਤੀ, ਨਾਲੀਆਂ ਪ੍ਰਤੀ, ਸੀਵਰ ਪ੍ਰਤੀ, ਪਾਣੀ ਪ੍ਰਤੀ, ਹਰ ਚੀਜ਼ ਪ੍ਰਤੀ ਬਹੁਤ ਵਧੀਆ ਸਮਾਂ ਆ ਗਿਆ ਹੈ। ਅੰਮ੍ਰਿਤਸਰ ਦੀ ਨੁਹਾਰ ਬਦਲਣ ਵਾਲੀ ਹੈ। ਤੇ ਸਾਡੇ ਐਮਐਲਏ ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਸਾਡੇ ਮੇਰੇ ਵੱਡੇ ਵੀਰ ਸਰਦਾਰ ਤਰਬੀਰ ਸਿੰਘ ਜੀ ਗਿੱਲ ਜੀ, ਮੇਰੇ ਵੱਡੇ ਵੀਰ ਚੇਅਰਮੈਨ ਜਸਪ੍ਰੀਤ ਸਿੰਘ ਜੀ, ਉਹਨਾਂ ਰਹਿਨੁਮਾਈ ਹੇਠ ਸਾਰੇ ਕਾਰਜ ਹੁੰਦੇ ਨੇ ਤੇ ਮਾਨ ਸਾਹਿਬ ਬਹੁਤ ਜਲਦੀ ਆਉਂਦੇ ਨੇ ਤੇ ਬੜਾ ਖੁਸ਼ੀ ਵਾਲਾ ਦਿਨ ਤੁਹਾਨੂੰ ਐਂ ਲੱਗਦਾ ਹੋਇਆ ਜਿਵੇਂ ਮੇਲਾ ਲੱਗਾ ਹੈ ਕਿ ਵਿਸਾਖੀ ਦਾ, ਤੇ ਸਾਰੇ ਬੜੀ ਖੁਸ਼ੀ ਆ। ਤੇ ਅੰਮ੍ਰਿਤਸਰ ਵਾਸੀ ਉਡੀਕਣ ਨੇ ਆਪਣੇ ਆਉਣ ਵਾਲੇ ਕੌਂਸਲਰਾਂ ਨੂੰ ਅਤੇ ਆਪਣੇ ਵਾਲੇ ਮੇਅਰ ਨੂੰ। 21 ਤਰੀਕ ਨੂੰ ਆਪਣੇ ਕੌਂਸਲਰ ਆ ਜਾਣਗੇ ਤੇ ਬਾਅਦ ਚੋਂ ਮੇਅਰ ਵੀ ਆ ਜਾਏਗਾ ਤੇ ਅੰਮ੍ਰਿਤਸਰ ਦੁਆਰ ਬਦਲੇਗੀ।
ਆਮ ਆਦਮੀ ਪਾਰਟੀ ਦੇ ਵਾਰਡ ਨੰਬਰ 46 ਦੇ ਹੀ ਸੁਖਵਿੰਦਰ ਸਿੰਘ ਜੀ ਪ੍ਰਿੰਸ ਜਿਹੜੇ ਸਾਡੇ ਨਾਲ ਜੁੜੇ ਨੇ। ਅੱਜ ਇਸ ਸਾਰੇ ਅੱਜ ਜਿਹੜੇ ਸੀਐਮ ਸਾਹਿਬ ਆ ਰਹੇ ਨੇ ਇੱਥੇ, ਹਲਕਾ ਦੱਖਣੀ ਦੇ ਵਿਧਾਇਕ ਵੀ ਜਿਹੜੇ ਪਹੁੰਚੇ ਨੇ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜੀ, ਉਹਨਾਂ ਦੇ ਸਵਾਗਤ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਕੈਂਡੀਡੇਟ ਦੇ ਵਾਰਡ ਨੰਬਰ 47 ਤੋਂ, ਕੀ ਕਹਿਣਾ ਚਾਹੁੰਦੇ?
ਜਿਸ ਹਿਸਾਬ ਨਾਲ ਨਜ਼ਰ ਆ ਰਹੀ ਸਾਰੀ ਸੰਗਤ, ਜਿਸ ਹਿਸਾਬ ਨਾਲ ਵੋਟਰਾਂ ਦਾ ਪਿਆਰ ਨਜ਼ਰ ਆ ਰਿਹਾ, ਉਸ ਹਿਸਾਬ ਨਾਲ ਸਾਰੀ ਆਮ ਆਦਮੀ ਪਾਰਟੀ ਪੰਜ ਪੰਜ ਦੀਆਂ ਪੰਜ ਨਗਰ ਨਿਗਮ ਜਿੱਤੀਆਂ ਨਜ਼ਰ ਆ ਰਹੀਆਂ ਨੇ। ਜੋ ਮਾਹੌਲ ਨਜ਼ਰ ਆ ਰਿਹਾ, ਜੋ ਜੀ ਵੇਵ ਨਜ਼ਰ ਆ ਰਹੀ ਆ, ਲੋਕਾਂ 'ਚ ਉਤਸ਼ਾਹ ਨਜ਼ਰ ਆ ਰਿਹਾ।
ਜਿਸ ਤਰ੍ਹਾਂ ਆਪ ਦੀ ਸਰਕਾਰ, ਆਪ ਦਾ ਹੀ ਸੀਐਮ, ਜਿਹੜਾ ਭਗਵੰਤ ਮਾਨ ਸਾਹਿਬ ਨੇ ਕਿਹਾ ਵਾ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਆਪ ਦੀ ਸਰਕਾਰ, ਆਪ ਦੇ ਐਮਐਲਏ, ਆਪ ਦੇ ਕੌਂਸਲਰ ਸਾਰੇ ਹੋਣਗੇ ਤਾਂ ਹੀ ਸਾਰੇ ਡਿਵੈਲਪਮੈਂਟ ਹੋਏਗੀ।
ਦਿਹਾਤੀ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਦੇ ਬਲਜਿੰਦਰ ਸਿੰਘ ਜੀ ਢਿੱਲੋਂ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਜਿਹੜੇ ਸੀਐਮ ਸਾਹਿਬ ਆ ਰਹੇ ਨੇ ਤੇ ਜਿਹੜਾ ਅੱਜ ਬੂਟਾ ਲੱਗ ਰਿਹਾ ਇੱਥੇ 85 ਵਾਰਡਾਂ ਦੇ ਉਮੀਦਵਾਰ ਖਲੋਤੇ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਪੂਰੇ ਅੰਮ੍ਰਿਤਸਰ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ 2.5 ਸਾਲ ਤੋਂ ਮਾਨ ਸਾਹਿਬ ਦੀ ਸਰਕਾਰ ਚੱਲ ਰਹੀ ਹੈ ਔਰ ਜਿੰਨੇ ਵਧੀਆ ਕੰਮ ਕੀਤੇ ਆ, ਜਿਹੜੀਆਂ ਸਾਡੀਆਂ ਕਾਰਪੋਰੇਸ਼ਨ ਸੀਗੀਆਂ, ਇਹ 2 ਸਾਲ ਤੋਂ ਜਿਹੜੀਆਂ ਸੀਗੀਆਂ ਇਹ ਭੰਡ ਪਈਆਂ ਸੀਗੀਆਂ, ਐਡਮਿਨਿਸਟ੍ਰੇਸ਼ਨ ਦੇ ਹੱਥ 'ਚ ਇਹਦਾ ਸਾਰਾ ਕਮਾਂਡ ਸੀਗੀ। ਔਰ ਹੁਣ ਮੌਕਾ ਆਇਆ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਸਰਕਾਰ ਦਾ ਸਾਥ ਦਿਓ ਤਾਂ ਕਿ ਉਹ ਵੀ ਇੱਕ ਸਰਕਾਰ ਹੈ, ਸਥਾਨਕ ਸਰਕਾਰਾਂ ਨੇ, ਉੱਪਰ ਵੀ ਸਰਕਾਰ ਪੰਜਾਬ ਦੀ ਸਥਾਨਕ ਸਰਕਾਰ ਵੀ ਸਾਡੀ ਬਣ ਜਾਵੇ ਤਾਂ ਕਿ ਸ਼ਹਿਰ ਦਾ ਜਿਹੜਾ ਸਮੁੱਚਾ ਵਿਕਾਸ ਜਿਹੜਾ ਅਸੀਂ ਕਰ ਸਕੀਏ।
ਤੁਸੀਂ ਜਿਸ ਤਰ੍ਹਾਂ ਦਿਹਾਤੀ ਦੇ ਵਿੱਚ ਵੀ ਇਹ ਸਰਪੰਚੀ ਤੋਰਿਆਂ ਦੇ ਵਿੱਚ ਜਦੋਂ ਵਿਚਰੇ ਸੀ, ਉਦੋਂ ਵੀ ਬੂਟੇ ਲੱਗੇ ਨੇ ਤੁਹਾਡੇ ਸਰਪੰਚਾਂ ਦੇ। ਹੁਣ ਐਤਕੀ ਸ਼ਹਿਰ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨਗਰ ਨਿਗਮ ਦੀਆਂ 85 ਵਾਰਡਾਂ 'ਚੋਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਦੇਖੋ, ਲੋਕ ਬਹੁਤ ਸਿਆਣੇ ਆ ਔਰ ਸਭਨਾਂ ਨੂੰ ਪਤਾ ਵਾ ਕਿ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਹੈ ਤੇ ਇੱਥੇ ਕੌਂਸਲਰ ਜਿਹੜੇ ਆ ਉਹ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਸਰਕਾਰ ਜਿੱਤਣਗੇ। ਲੋਕ ਬਹੁਤ ਸਮਝਦਾਰ ਨੇ ਤਾਂ ਕਿ ਸ਼ਹਿਰ ਦਾ ਜਿਹੜਾ ਵਿਕਾਸ ਹੈ ਉਹ ਸਮੁੱਚਾ ਵਿਕਾਸ ਹੋ ਸਕੇ। ਪੰਜਾਬ ਸਰਕਾਰ ਜਿਹੜੀ ਆ ਉਹ ਇੱਕ ਚਾਰੋਂ ਪਾਸੇ ਜਿਹੜੀ ਚੌਂਕੰਨੀ ਵਿਕਾਸ ਵਾਲੇ ਬੰਨੇ ਚੱਲ ਸਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।